ਪ੍ਰੋਗਰਾਮ ਰਾਮ ਤਲਾਈ ਮੰਦਰ ٹرسٹ ਵੱਲੋਂ ਕੀਤਾ ਜਾਂਦਾ 12 ਸਾਲ ਤੋਂ ਇਹ ਕਾਰਗਰਮ ਜਾਲ ਪ੍ਰੋਗਰਾਮ ਚੱਲ ਰਿਹਾ ਲੰਕਾ ਦਹਨ ਦਾ ਔਰ ਦੇਸ਼ ਦੇ ਵਿੱਚ ਇੱਕ ਪਹਿਲਾ ਬਟਾਲੇ ਚ ਪ੍ਰੋਗਰਾਮ ਹੈ ਕਿ ਜਿਹੜਾ ਦੇਸ਼ ਭਰ ਦੇ ਵਿੱਚ ਹੁੰਦਾ ਜਿਹੜਾ ਸਰੋਵਰ ਦੇ ਅੰਦਰ ਲੰਕਾ ਨੂੰ ਦਹਨ ਕੀਤਾ ਹਨੂਮਾਨ ਜੀ ਦੁਆਰਾ ਜਾਂਦਾ ਇਹ 12 ਸਾਲ ਤੋਂ ਪ੍ਰੋਗਰਾਮ ਪਿਛਲੇ ਚਾਲੂ ਹੈ ਇੱਕ ਵਾਰ ਸਾਲ ਕੋਰੋਨਾ ਚ ਬੰਦ ਰਿਹਾ ਬਾਕੀ ਲਗਾਤਾਰ 12 ਸਾਲ ਤੋਂ ਇਹ ਚਾਲੂ ਹੈ ਕਿ ਕਿ ਇਹ ਪ੍ਰੋਗਰਾਮ ਦਾ ਰਾਮਤਲਾਈ ટ્રਸਟ ਮੰਦਰ ਨੇ ਉਸ ਵਕਤ ਇਹ ਸੋਚ ਕੇ ਕੀਤਾ ਸੀ ਕਿ ਇੱਕ ਜੋ ਲੰਕਾ ਸੋਹਣੇ ਦੀ ਸੀ ਉਹਨੂੰ ਕਿਸ ਕਰਕੇ ਖਤਮ ਕੀਤਾ ਗਿਆ ਕਿਉਂ ਕੀਤਾ ਗਿਆ ਕਿਉਂਕਿ ਉਸ ਵਕਤ ਜੋ ਸਮੁੰਦਰ ਦੇ ਅੰਦਰ ਬੈਠਾ ਰਾਵਣ ਰੂਪੀ ਰਾਖਸ਼ ਸੀ ਚਾਹੇ ਉਹ ਚਾਰੇ ਵੇਦਾਂ ਦਾ ਗਿਆਤਾ ਸੀ ਜਾਇਓ ਹਨੂਮਾਨ ਜੀ ਦਾ ਭਰ ਭਗਤ ਸੀ ਤਿੰਨ ਲੋਕ ਦਾ ਮਾਲਕ ਨੂੰ ਉਹਨੇ ਜਿੱਤਿਆ ਸੀ ਜਿੰਨੂੰ ਅਸੀਂ ਸ਼ਿਵਜੀ ਮਹਾਰਾਜ ਦੇ ਨਾਂ ਤੋਂ ਜਾਣਦੇ ਹਾਂ ਪਰ ਉਹਦੀ ਅਕਲ ਮਾਰੀ ਗਈ ਉਹਨੇ ਇਸਤਰੀ ਮਾਦਾ ਦਾ ਅਪਹਰਨ ਕਰ ਲਿਆ ਉਹ ਹਰਨ ਕਰਨ ਤੋਂ ਬਾਅਦ ਪ੍ਰਭੂ ਰਾਮ ਨੇ ਪੂਰੇ ਅੰਗਾ ਜੀ ਨੂੰ ਵੀ ਭੇਜਿਆ ਬਨਰ ਦੇ ਰੂਪ ਔਰ ਹਨੂਮਾਨ ਜੀ ਨੂੰ ਵੀ ਭੇਜਿਆ ਕਿ ਕਿਸੇ ਤਰੀਕੇ ਇਹ ਬਾਝ ਆ ਜਾਏ ਔਰ ਇਹ ਸਮਲ ਜਾਏ ਪਰ ਨਾ ਸਮਝਣ ਦਾ ਕਾਰਨ ਕੀ ਹੋਇਆ ਅਨੁਮਾਨ ਜੀ ਦੁਆਰਾ ਲੰਕਾ ਵੀ ਜਲਾਤ ਨਹੀਂ ਗਈ ਔਰ ਰਾਖੇ ਜਾਤੀ ਦਾ ਪ੍ਰਭੂ ਰਾਮ ਦੁਆਰਾ ਅੰਤ ਕੀਤਾ ਇਹ ਬੁਰਾਈ ਦੇ ਛਾਈ ਦੀ ਜਿੱਤ ਹੈ ਇਹ ਅੱਜ ਦਾ ਦਿਨ ਇਹ ਦਰਸਾਉਂਦਾ ਹੈ ਇਹ ਲਗਭਗ ਮਿੰਡੂ ਜੁੱਧੋਂ ਤੱਕ ਧਿਆਨ ਹੈ ਇਹ ਗੱਲਾਂ ਵਟਾਲੇ ਜਿਸ ਦੇ ਦੇਸ਼ਵਰਚ ਸਰੋਵਰ ਦੇ ਅੰਦਰ ਲੰਕਾ ਦਾ ਦહન ਕੀਤਾ ਜਾਂਦਾ ਔਰ 12 ਸਾਲ ਤੋਂ ਚੱਲ ਰਿਹਾ ਹੈ ਅੱਜ ਦੇ ਪ੍ਰੋਗਰਾਮ ਦੇ ਨਾਲ ਹਾਂ ਅੱਜ ਦਾ ਲੰਕਾ ਦਹਨ ਦਾ ਜਿਹੜਾ ਪ੍ਰੋਗਰਾਮ ਹੈ ਇਹ ਰਾਮਤਰਾਇ ਮੰਦਿਰ ٹرسٹ ਵੱਲੋਂ ਆਯੋਜਿਤ ਕੀਤਾ ਜਾਂਦਾ ਹੈ ਹਰ ਸਾਲ ਤੋਂ ਬੁਰਾਈ ਤੇ ਛਾਈ ਦੀ ਜਿੱਤ ਔਰ ਇਸ ਕਾਰਜਕ੍ਰਮ ਦੇ ਵਿੱਚ RAMTALAI ਮੰਦਿਰ ٹرسٹ ਵੱਲੋਂ ਸਾਰਾ ਇੰਤਜ਼ਾਮ ਕੀਤਾ ਜਾਂਦਾ ਹੈ ਇਸ ਸਮੇਂ ਦੇ ਉੱਤੇ ਲੋ ਪ੍ਰਾਫਟ ਨੋ ਲਾਸਟੇ ਜਲੇਬੀਆਂ ਔਰ ਸਮੋਸਿਆਂ ਦਾ ਇੱਕ ਸਟਾਲ ਵੀ ਲਗਾਇਆ ਜਾਂਦਾ ਹੈ ਜਿੱਦੇ ਕਿਸੇ ਤਰ੍ਹਾਂ ਦਾ ਕੋਈ ਪ੍ਰਾਫਿਟ ਨਹੀਂ ਦਿੱਤਾ ਜਾਂਦਾ ਸਿਰਫ ਉਹਨਾਂ ਨੂੰ ਅਸੀਂ ਲੋਕਾਂ ਨੂੰ ਭਈ ਸਹੀ ਰੇਟਾਂ ਤੇ ਸਹੀ ਚੀਜ਼ ਮਿਲੇ ਇਸ ਕਰਕੇ ਉਹ ਸਟਾਲ ਲਗਾਨੇ ਆ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਵੈ ਇਸ ਇਲਾਕੇ ਦੀ ਜਨਤਾ ਵਾਸਤੇ ਇੱਕ ਨਵੀਂ ਤਰ੍ਹਾਂ ਦਾ ਕਾਰਜਕ੍ਰਮ ਹੈ ਔਰ ਇਹ ਜਿਹੜੀ ਨਵੀਂ ਜਿਹੜਾ ਇਸ ਜਿਹੜੀ ਸਾਡੀ ਯੰਗ ਜਨਰੇਸ਼ਨ ਹੈ ਉਹਦੇ ਵਾਸਤੇ ਵੀ ਇੱਕ ਮਾਰਗ ਦਰਸ਼ਨ ਹੈ ਕਿ ਕਿਸ ਤਰ੍ਹਾਂ ਬੁਰਾਈ ਦੇ ਉੱਤੇ ਉਚਾਈ ਦੀ ਜਿੱਤ ਹੁੰਦੀ ਹੈ